ਸਤਿ ਸ਼੍ਰੀ ਅਕਾਲ, Punjab News ਬੁਲੇਟਿਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਖਾਸ ਖਬਰਾਂ ਤੇ। ਪੰਜਾਬ ਵਿਧਾਨ ਸਭਾ ਨੇ ਕੌਮੀ ਖੇਤੀ ਮੰਡੀਕਰਨ ਨੀਤੀ ਵਿਰੁੱਧ ਮਤਾ ਕੀਤਾ ਪਾਸ। ਮੁੱਖ ਮੰਤਰੀ Bhagwant Maan ਨੇ ਕਿਹਾ, ਕੇਂਦਰ ਪੰਜਾਬ ਦੇ ਹੱਕਾਂ ਨੂੰ ਮਾਰਨ ਦੀ ਕਰ ਰਿਹਾ ਕੋਸ਼ਿਸ਼, ਕੇਂਦਰ ਦੀਆਂ ਕੋਝੀਆਂ ਚਾਲਾਂ ਨੂੰ ਨਹੀਂ ਹੋਣ ਦਿਆਂਗੇ ਕਾਮਯਾਬ। Partap Singh Bajwa ਨੇ ਵਿਧਾਨ ਸਭਾ ਅੰਦਰ ਭਾਜਪਾ ਅਤੇ ਕੇਂਦਰ ਸਰਕਾਰ ਨੂੰ ਲਿਆ ਕਰੜੇ ਹੱਥੀਂ। ਬਾਜਵਾ ਨੇ ਪੰਜਾਬ ਦੇ ਹਿੱਤਾਂ ਲਈ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣ ਦੀ ਕੀਤੀ ਅਪੀਲ। ਕਰੀਬ 42 ਸਾਲ ਪੁਰਾਣੇ ਸਿੱਖ ਪਿਓ ਪੁੱਤ ਦੇ ਕਤਲ ਦੇ ਮਾਮਲੇ ਵਿੱਚ ਸੱਜਣ ਕੁਮਾਰ ਨੂੰ ਅਦਾਲਤ ਨੇ ਸੁਣਾਈ ਦੋਹਰੀ ਉਮਰ ਕੈਦ ਦੀ ਸਜ਼ਾ। ਦਿੱਲੀ ਦੀ ਰਾਊਜ਼ ਐਵੇਨਿਊ ਅਦਾਲਤ ਨੇ ਸੁਣਾਇਆ ਫੈਸਲਾ। ਪੀੜਤਾਂ ਨੇ ਕਿਹਾ, ਆਖਰਕਾਰ ਸਾਨੂੰ ਮਿਲਿਆ ਇਨਸਾਫ। ਦਿੱਲੀ ਵਿਧਾਨ ਸਭਾ ਵਿੱਚ Kejriwal ਸਰਕਾਰ ਦੀ ਸ਼ਰਾਬ ਨੀਤੀ ਤੇ ਕੈਗ ਦੀ ਰਿਪੋਰਟ ਸਦਨ ਵਿੱਚ ਕੀਤੀ ਗਈ ਪੇਸ਼। ਦਿੱਲੀ ਸਰਕਾਰ ਦਾ ਦਾਅਵਾ, ਇਸ ਨੀਤੀ ਕਾਰਨ ਸੂਬੇ ਨੂੰ 4000 ਕਰੋੜ ਰੁਪਏ ਤੋਂ ਵੱਧ ਦਾ ਹੋਇਆ ਨੁਕਸਾਨ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਪੰਜਾਬ ਵਿਧਾਨ ਸਭਾ ਦੇ ਦੋ ਰੋਜ਼ਾ ਸੈਸ਼ਨ ਦੇ ਆਖਰੀ ਦਿਨ ਕੌਮੀ ਖੇਤੀ ਮੰਡੀਕਰਨ ਨੀਤੀ ਵਿਰੁੱਧ ਮਤਾ ਪੇਸ਼ ਕੀਤਾ ਗਿਆ, ਜਿਸ ਨੂੰ ਪਾਸ ਕਰ ਦਿੱਤਾ ਗਿਆ। ਇਸ ਬਾਰੇ ਮੁੱਖ ਮੰਤਰੀ Bhagwant Maan ਨੇ ਕਿਹਾ ਕਿ ਅਸੀਂ ਇਸ ਨੂੰ ਪਹਿਲੇ ਦਿਨ ਹੀ ਖਾਰਜ ਕਰ ਦਿੱਤਾ ਸੀ। ਨਾਲ ਹੀ ਉਹਨਾਂ ਕੇਂਦਰ ਸਰਕਾਰ ਨੂੰ ਲੰਮੇ ਹੱਥੀਂ ਲੈਂਦੇ ਹੋਏ ਕਿਹਾ ਕਿ ਕੇਂਦਰ ਪੰਜਾਬ ਦੇ ਹੱਕ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਅਸੀਂ ਅਜਿਹਾ ਨਹੀਂ ਹੋਣ ਦਿਆਂਗੇ। ਪੰਜਾਬ ਵਿਧਾਨ ਸਭਾ ਦੇ ਦੋ ਰੋਜ਼ਾ ਸੈਸ਼ਨ ਦੇ ਆਖਰੀ ਦਿਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕੌਮੀ ਖੇਤੀ ਮੰਡੀਕਰਨ ਨੀਤੀ ਵਿਰੁੱਧ ਮਤਾ ਪੇਸ਼ ਕੀਤਾ, ਜਿਸ ਨੂੰ ਪਾਸ ਕਰ ਦਿੱਤਾ ਗਿਆ। ਇਸ ਮਤੇ ਤੇ ਮੁੱਖ ਮੰਤਰੀ Bhagwant Maan ਨੇ ਕਿਹਾ ਕਿ ਇਸ ਬਿੱਲ ਵਿੱਚ ਕੁਝ ਵੀ ਨਹੀਂ ਬਦਲਿਆ ਜਾ ਰਿਹਾ, ਸਿਰਫ ਤਿੰਨ ਕਾਲੇ ਕਾਨੂੰਨ ਵਾਪਸ ਲਿਆਂਦੇ ਜਾ ਰਹੇ ਨੇ। ਕਿਸਾਨ ਅੰਦੋਲਨ ਵਿੱਚ 800 ਤੋਂ ਵੱਧ ਮੌਤਾਂ ਹੋਈਆਂ ਨੇ, ਕਿਸਾਨਾਂ ਦੀ ਤਪੱਸਿਆ ਅਜੇ ਵੀ ਜਾਰੀ ਹੈ। ਉਹਨਾਂ ਕਿਹਾ ਕਿ ਪਤਾ ਨਹੀਂ ਕਿਉਂ ਕੇਂਦਰ ਸਰਕਾਰ ਪੰਜਾਬ ਨੂੰ ਨਫ਼ਰਤ ਦੀ ਭਾਵਨਾ ਨਾਲ ਦੇਖ ਰਹੀ ਹੈ। ਸ਼ਾਇਦ ਉਹਨਾਂ ਨੂੰ ਲੱਗਦਾ ਹੈ ਕਿ ਪੰਜਾਬ ਉਹਨਾਂ ਨੂੰ ਜਿੱਤਣ ਨਹੀਂ ਦਿੰਦਾ, ਇਸ ਲਈ ਪਰੇਸ਼ਾਨ ਕਰਨ ਵਾਸਤੇ ਆਰਡੀਐਫ ਦੇ ਪੈਸੇ ਵੀ ਰੋਕੇ ਗਏ। ਮੁੱਖ ਮੰਤਰੀ ਨੇ ਕਿਹਾ ਕਿ ਕੇਂਦਰ ਪੰਜਾਬ ਨੂੰ ਬਦਨਾਮ ਕਰਨ ਲਈ ਕੋਈ ਕਸਰ ਨਹੀਂ ਛੱਡਦਾ। ਅਮਰੀਕਾ ਤੋਂ ਤਿੰਨ ਜਹਾਜ਼ ਆਏ, ਤਿੰਨੋਂ ਹੀ ਅੰਮ੍ਰਿਤਸਰ ਵਿੱਚ ਉਤਾਰੇ ਗਏ। ਪਹਿਲਾ ਹਵਾਈ ਅੱਡਾ ਦੇਖੀਏ ਤਾਂ ਅਹਿਮਦਾਬਾਦ ਏਅਰਪੋਰਟ ਸੀ, ਪਰ ਇਸ ਨੂੰ ਜਾਣਬੁੱਝ ਕੇ ਅੰਮ੍ਰਿਤਸਰ ਭੇਜਿਆ ਗਿਆ, ਜਿਸ ਨਾਲ ਪੰਜਾਬ ਸੁਰਖੀਆਂ ਵਿੱਚ ਆ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਅਮਰੀਕਾ ਵਿੱਚ ਟਰੰਪ ਵੱਲੋਂ ਪ੍ਰਧਾਨ ਮੰਤਰੀ ਨੂੰ ਜੱਫੀ ਪਾਈ ਜਾ ਰਹੀ ਹੈ, ਜਦਕਿ ਦੂਜੇ ਪਾਸੇ ਭਾਰਤੀਆਂ ਨੂੰ ਹੱਥਕੜੀਆਂ ਤੇ ਬੇੜੀਆਂ ਲਾ ਕੇ ਭਾਰਤ ਭੇਜਿਆ ਜਾ ਰਿਹਾ ਹੈ। ਪੰਜਾਬ ਨੂੰ ਜਲੀਲ ਕਰਨ ਦੇ ਇਸ ਰੁਝਾਨ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਮਤੇ ਨੂੰ ਮਾਨਯੋਗ ਖੇਤੀ ਮੰਤਰੀ ਸਾਹਿਬ ਲੈ ਕੇ ਆਏ ਹੈ। ਅਸੀਂ ਇਹਦਾ ਪਹਿਲਾਂ ਹੀ ਲਿਖਤੀ ਵਿਰੋਧ ਕਰ ਚੁੱਕੇ ਹਾਂ। ਸਾਡੇ ਕੋਲੇ ਇੱਕ ਚਿੱਠੀ ਆਈ ਸੀ ਗਵਰਨਮੈਂਟ ਦੀ ਕਿ ਤੁਸੀਂ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਇਹਦੇ ਬਾਰੇ ਦੱਸੋ, ਇਹਦੇ ਬਾਰੇ ਆਪਣੇ ਵਿਚਾਰ ਦਿਓ। ਅਸੀਂ ਉਹ ਵਿਚਾਰ ਵੀ ਡਿਟੇਲ 'ਚ ਦਿੱਤੇ ਕਿ ਅਸੀਂ ਮੁੱਢੋਂ ਜਿਹਨੂੰ ਕਹਿੰਦੇ ਆਪਾਂ, ਇਸ ਤੁਹਾਡੇ ਜਿਹੜੇ ਮਤੇ ਨੂੰ ਰੱਦ ਕਰਦੇ ਹਾਂ, ਕਿਉਂਕਿ ਇਹਦੇ ਨਾਲ ਤੁਸੀਂ ਕੁਝ ਨਹੀਂ ਬਦਲ ਰਹੇ। ਬਸ ਉਹੀ ਜਿਹੜੇ ਕਾਲੇ ਕਾਨੂੰਨ ਨੇ, ਉਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਥੋੜਾ ਜਿਹਾ ਲਫ਼ਜ਼ਾਂ ਦਾ ਹੇਰ-ਫੇਰ ਕਰਕੇ ਫਿਰ ਦੁਬਾਰਾ ਵਾਪਸ ਲੈ ਕੇ ਆ ਰਹੇ ਹੋ। ਕੀ ਮੈਸੇਜ ਦੇਣਾ ਚਾਹੁੰਦੇ ਸਾਨੂੰ ਇਹ? ਆਹ ਸਿਲਾ ਦੇਣਾ ਚਾਹੁੰਦੇ ਸਾਨੂੰ ਇਹ ਸਾਡੀਆਂ ਕੁਰਬਾਨੀਆਂ ਦਾ ਜਾਂ ਸਾਡੇ ਹਰੀਆਂ ਕ੍ਰਾਂਤੀਆਂ ਦਾ? ਧਰਤੀ ਅਸੀਂ ਆਪਦੀ ਬਰਬਾਦ ਕਰ ਲਈ। ਸੋ ਇਸ ਕਰਕੇ ਇਹ ਜਿਹੜਾ ਸਿਲਸਿਲਾ ਹੈ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪੰਜਾਬ ਜਿਹੜਾ ਭੀਖ ਨਹੀਂ ਮੰਗਦਾ, ਪੰਜਾਬ ਆਪਣੇ ਹੱਕ ਮੰਗਦਾ। ਕੱਲਾ ਆਰਡੀਐਫ ਨਾ, ਫਿਰ ਇਹ ਹਰ ਸਟੇਟ ਦੇ ਹਰ ਮੁੱਦੇ 'ਚ ਟੰਗ ਅੜਾਉਂਦੀ ਹੈ ਜੀ। ਕੋਈ ਮੌਕਾ ਹੋਵੇ ਪੰਜਾਬ ਨੂੰ ਬਦਨਾਮ ਕਰਨ ਦਾ, ਛੱਡਦੇ ਨਹੀਂ ਜੀ। ਤੁਸੀਂ ਰੀਸੈਂਟਲੀ ਦੇਖਿਆ ਹੋਣਾ, ਤਿੰਨ ਜਹਾਜ਼ ਉੱਥੋਂ ਆਏ, ਤਿੰਨੋਂ ਹੀ ਪੰਜਾਬ 'ਚ ਆਏ। ਹਾਲਾਂਕਿ ਉਹਨਾਂ ਦਾ ਜਿਹੜਾ ਰੂਟ ਸੀਗਾ, ਉਹ ਵਾਇਆ ਗੁਜਰਾਤ ਆਏ ਸੀ, ਕਿਉਂਕਿ ਉਹਨਾਂ ਦੇ ਸੈਨਿਕ ਜਹਾਜ਼ ਸੀ। ਉਹ ਪਾਕਿਸਤਾਨ ਤੇ ਅਫਗਾਨਿਸਤਾਨ ਦਾ ਜਿਹੜਾ ਏਅਰ ਸਪੇਸ ਹੈ, ਯੂਜ਼ ਨਹੀਂ ਕਰਦੇ। ਆਏ ਨੇ ਉਹ ਗੁਜਰਾਤ ਦੇ ਉੱਤੋਂ ਦੀ ਤੇ ਉਤਰੇ ਨੇ ਅੰਮ੍ਰਿਤਸਰ। ਜੇ ਪਹਿਲਾ ਏਅਰਪੋਰਟ ਹੀ ਦੇਖਣਾ ਤਾਂ ਫਿਰ ਅਹਿਮਦਾਬਾਦ ਬਣਦਾ ਸੀ। ਹਾਲਾਂਕਿ ਉਹਦੇ ਵਿੱਚ ਗਿਣਤੀ ਵੀ ਗੁਜਰਾਤੀਆਂ ਦੀ ਜ਼ਿਆਦਾ ਹੈ, ਹਰਿਆਣਵੀਆਂ ਦੀ ਜ਼ਿਆਦਾ ਹੈ। ਮਤਲਬ ਦੋ ਦੋ ਸਰਕਾਰੀ ਹੋ ਗਈ ਇਹਨਾਂ ਦੀ ਆਪਦੀ ਸਰਕਾਰੀ, ਹਰਿਆਣਾ ਤੇ ਗੁਜਰਾਤ। ਮਤਲਬ ਕਿ ਖਬਰਾਂ ਆਉਣ, ਟਾਈਟਲ ਇਹ ਲੱਗਣ, "गैर कानूनी प्रवासी भारतीयों का एक और जहाज पहुंचा अमृतसर", ਬਸ ਇੰਨਾ ਕੁ ਪੜ੍ਹਦੇ ਆ ਲੋਕ।
ਆਖਿਰ ਵਿੱਚ ਮੁੱਖ ਮੰਤਰੀ bhagwant maan ਨੇ ਇਸ ਨੀਤੀ ਦਾ ਵਿਰੋਧ ਕੀਤਾ। ਉਹਨਾਂ ਕਿਹਾ ਕਿ ਅਸੀਂ ਕੌਮੀ ਖੇਤੀ ਮੰਡੀਕਰਨ ਨੀਤੀ ਵਿਰੁੱਧ ਮਤਾ ਪਾਸ ਕਰ ਰਹੇ ਹਾਂ। ਇਸ ਤੋਂ ਬਾਅਦ ਸੈਸ਼ਨ ਨੂੰ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤਾ ਗਿਆ। ਵਿਰੋਧੀ ਧਿਰ ਦੇ ਆਗੂ partap singh bajwa ਨੇ ਵਿਧਾਨ ਸਭਾ ਅੰਦਰ ਭਾਜਪਾ ਅਤੇ ਕੇਂਦਰ ਸਰਕਾਰ ਨੂੰ ਕਰੜੇ ਹੱਥੀਂ ਲਿਆ। ਬਾਜਵਾ ਨੇ ਕਿਹਾ ਕਿ ਭਾਜਪਾ ਪੰਜਾਬ ਨੂੰ ਸਿਆਸੀ ਅਤੇ ਆਰਥਿਕ ਤੌਰ ਤੇ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਕਰ ਰਹੀ ਹੈ। ਕੇਂਦਰ ਸਰਕਾਰ ਨੇ ਪੰਜਾਬ ਦਾ 8000 ਕਰੋੜ ਦਾ ਫੰਡ ਰੋਕ ਲਿਆ ਹੈ। ਇਹ ਸਿਰਫ ਬਦਲਾਖੋਰੀ ਕਾਰਨ ਹੀ ਹੋ ਰਿਹਾ ਹੈ। ਪੰਜਾਬ ਦੇ ਹਿੱਤਾਂ ਲਈ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣਾ ਪਵੇਗਾ ਤਾਂ ਜੋ ਪੰਜਾਬ ਦੇ ਹੱਕਾਂ ਦੀ ਰਾਖੀ ਕੀਤੀ ਜਾ ਸਕੇ। ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ partap singh bajwa ਅੱਜ ਵੱਖਰੇ ਅੰਦਾਜ਼ ਵਿੱਚ ਨਜ਼ਰ ਆਏ। ਬੀਤੇ ਦਿਨ ਸੂਬਾ ਸਰਕਾਰ ਨੂੰ ਘੇਰਨ ਤੋਂ ਬਾਅਦ ਅੱਜ ਬਾਜਵਾ ਨੇ ਭਾਜਪਾ ਅਤੇ ਕੇਂਦਰ ਸਰਕਾਰ ਨੂੰ ਜੰਮ ਕੇ ਘੇਰਿਆ। ਉਹਨਾਂ ਭਾਜਪਾ ਨੂੰ ਪੰਜਾਬ ਵਿਰੋਧੀ ਦੱਸਦਿਆਂ ਕਿਹਾ ਕਿ ਭਾਜਪਾ ਪੰਜਾਬ ਨੂੰ ਸਿਆਸੀ ਅਤੇ ਆਰਥਿਕ ਤੌਰ ਤੇ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਕਰ ਰਹੀ ਹੈ। ਕੇਂਦਰ ਸਰਕਾਰ ਨੇ ਪੰਜਾਬ ਦਾ 8000 ਕਰੋੜ ਦਾ ਫੰਡ ਰੋਕਿਆ ਹੋਇਆ ਹੈ। ਇਹ ਸਿਰਫ ਬਦਲਾਖੋਰੀ ਕਾਰਨ ਹੋ ਰਿਹਾ ਹੈ।
ਮੈਂ ਸਿੱਧੇ ਤੌਰ ਇਸ ਹਾਊਸ 'ਚ ਕਹਿਣਾ ਚਾਹੁੰਦਾ, ਮੇਰਾ ਸਿੱਧਾ ਚਾਰਜ ਭਾਰਤੀ ਜਨਤਾ ਪਾਰਟੀ ਦੇ, it is anti Punjab.
ਉਹਨਾਂ ਦਾ ਸਾਰਾ ਨਜ਼ਰੀਆ ਪੰਜਾਬ ਦੇ ਖਿਲਾਫ ਹੈ। ਉਹ ਸਾਨੂੰ ਹਰ ਪਾਸਿਓਂ ਸਿਆਸੀ ਤੌਰ ਤੇ, ਇਕਨੋਮਿਕ ਤੌਰ ਤੇ ਕਮਜ਼ੋਰ ਕਰਨਾ ਚਾਹੁੰਦੇ। ਬਿਲਕੁਲ ਗੱਲ ਠੀਕ ਹੈ ਖੁੱਡੀਆਂ ਸਾਹਿਬ, ਜਿਹੜੀ ਤੁਸੀਂ ਗੱਲ ਕਹੀ ਹੈ, ਇਹ ਜਿਹੜਾ ਸਾਰਾ ਕੁਝ ਲੈ ਕੇ ਆਂਦਾ ਹੈ, ਇਹਦੇ ਵਿੱਚ ਤੁਸੀਂ ਵੇਖੋ 8000 ਤੋਂ ਵੱਧ ਪਿਛਲੇ ਸਾਲਾਂ 'ਚ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ ਪੰਜਾਬ ਦਾ ਰੋਕਿਆ, ਕਿਉਂਕਿ ਇਹਨਾਂ ਨੂੰ ਪਤਾ 70% ਪੰਜਾਬ ਪਿੰਡਾਂ ਵਿੱਚ ਵਸਦਾ ਹੈ। ਸਾਡਾ ਸਾਰਾ ਰੂਰਲ ਇਨਫਰਾਸਟ੍ਰਕਚਰ ਇਸੇ ਪੈਸੇ ਤੋਂ ਚੱਲਦਾ।
Bajwa ਨੇ ਕਿਹਾ ਕਿ ਭਾਵੇਂ ਉਹ ਸਦਨ ਵਿੱਚ ਸੂਬਾ ਸਰਕਾਰ ਨਾਲ ਲੜਦੇ ਰਹੇ ਨੇ, ਪਰ ਪੰਜਾਬ ਦੇ ਹਿੱਤਾਂ ਲਈ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣਾ ਪਵੇਗਾ ਤਾਂ ਜੋ ਪੰਜਾਬ ਦੇ ਹੱਕਾਂ ਦੀ ਰਾਖੀ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਜੇਕਰ ਪੰਜਾਬ ਸਰਕਾਰ ਸੱਚਮੁੱਚ ਪੰਜਾਬ ਦੇ ਹੱਕਾਂ ਲਈ ਲੜਨਾ ਚਾਹੁੰਦੀ ਹੈ ਤਾਂ ਪ੍ਰਧਾਨ ਮੰਤਰੀ ਮੋਦੀ ਦੇ ਘਰ ਦੇ ਬਾਹਰ ਧਰਨਾ ਦੇਣਾ ਚਾਹੀਦਾ ਹੈ।
ਭਾਰਤੀ ਜਨਤਾ ਪਾਰਟੀ ਜਿਹੜੀ, ਇਹ ਮਲਟੀਨੈਸ਼ਨਲਸ ਦੀ ਪਾਰਟੀ, ਇਹ ਟ੍ਰੇਡਰਸ ਦੀ ਜਮਾਤ ਹੈ, ਇਹ ਵੱਡੇ ਬਿਜ਼ਨਸਮੈਨ ਦੀ ਜਮਾਤ ਹੈ। ਹਮੇਸ਼ਾ ਤੁਸੀਂ ਵੇਖਦੇ ਹੋ ਜਾਂ ਮਲਟੀਨੈਸ਼ਨਲਸ ਦੀ ਤੁਸੀਂ ਮਦਦ ਕਰ ਸਕਦੇ ਹੋ ਜਾਂ ਕਿਸਾਨੀ ਦੀ ਕਰ। ਦੁਨੀਆ ਭਰ ਦੇ ਵਿੱਚ ਜਿਹੜੀਆਂ ਸਰਕਾਰਾਂ ਕਿਸਾਨਾਂ ਨਾਲ ਨੇ, ਉਹ ਮਲਟੀਨੈਸ਼ਨਲਸ ਦੇ ਖਿਲਾਫ ਨੇ, ਜਿਹੜੀਆਂ ਮਲਟੀਨੈਸ਼ਨਲਸ ਦੇ ਨਾਲ ਨੇ, ਉਹ ਕਿਸਾਨੀ ਦੇ ਖਿਲਾਫ। ਤੋ ਇਸ ਗੱਲ ਕਾਰਨ ਅਸੀਂ ਇਹਦੀ ਸਪੋਰਟ ਵੀ ਕਰਨਾ ਚਾਹੁੰਦੇ ਹਾਂ। ਤੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਤਗੜੇ ਹੋ ਕੇ ਮੈਂ ਚਾਰਜ ਵੀ ਲਾਣਾ ਚਾਹੁੰਦਾ, ਅਰੋੜਾ ਸਾਹਿਬ, ਤੁਹਾਡੀ ਪਾਰਟੀ ਨੇ ਕਮਜ਼ੋਰ ਵਕੀਲ ਕੀਤੇ ਨੇ ਸੁਪਰੀਮ ਕੋਰਟ 'ਚ, ਤਗੜੇ ਵਕੀਲ ਕਰੋ। ਸਾਡਾ 8000 ਕਰੋੜ ਰੁਪਈਆ ਮੋਦੀ ਦੀ ਸਰਕਾਰ ਕਿਸ ਤਰ੍ਹਾਂ ਰੋਕ ਸਕਦੀ? ਤਗੜੇ ਹੋ ਕੇ ਮੈਂ ਤੁਹਾਨੂੰ ਇਹ ਵੀ ਅਪੀਲ ਕਰਨਾ ਚਾਹੁੰਦਾ, ਆਓ ਇਕੱਠੇ ਹੋਈਏ। ਸਾਡੀ ਪਾਰਟੀ ਜਿਹੜੀ ਮੇਨ ਆਪੋਜੀਸ਼ਨ ਪਾਰਟੀ ਹੈ, ਬਾਕੀ ਪਾਰਟੀਆਂ ਨੂੰ ਵੀ ਲਓ, ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਸਾਰੇ ਚੱਲਣ ਨੂੰ ਤਿਆਰ ਹੋਣਗੇ। ਕਿਉਂ ਨਹੀਂ ਆਪਾਂ ਮੋਦੀ ਦੇ ਘਰ ਦੇ ਬਾਹਰ ਜਾ ਕੇ ਧਰਨਾ ਦਿੰਦੇ? ਤੁਸੀਂ ਲੀਡ ਕਰੋ, ਆਪਣੇ ਮੁੱਖ ਮੰਤਰੀ ਸਾਹਿਬ ਨੂੰ ਕਹੋ ਕਰੋ ਲੀਡ, ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ। For the right of Punjab, for the cause of Punjab, why don't we fight together? ਸਾਨੂੰ ਜਾਣਾ ਚਾਹੀਦਾ, ਸਾਰੇ ਦੇਸ਼ ਨੂੰ ਦੱਸਣਾ ਚਾਹੀਦਾ, we must stand up to ਆ ਜਿਹੜੀ ਸਾਡੇ ਨਾਲ ਇਹ ਗੁੰਡਾਗਰਦੀ ਭਾਰਤੀ ਜਨਤਾ ਪਾਰਟੀ ਕਰ ਰਹੀ, ਇਹਦੇ ਨਾਲ ਸਟੈਂਡ ਅਪ ਕਰਨ ਵਾਸਤੇ ਸਾਨੂੰ ਐਜ਼ ਵਨ ਹੋਣਾ ਚਾਹੀਦਾ। ਤੋ ਇਸ ਗੱਲ ਕਾਰਨ ਅਸੀਂ ਇਹਦੀ ਤਗੜੇ ਹੋ ਕੇ ਸਪੋਰਟ ਵੀ ਕਰਾਂਗੇ ਤੇ ਮੈਂ ਆਸ ਵੀ ਕਰਾਂਗਾ ਖੁੱਡੀਆਂ ਸਾਹਿਬ ਕੋ ਕਿ ਤਗੜੇ ਹੋ, ਪਹਿਲ ਕਦਮੀ ਕਰੋ। ਪੰਜਾਬ ਨਾਲ ਕੋਈ ਧੱਕਾ ਨਹੀਂ ਅਸੀਂ ਹੋਣ ਦੇਣਾ, ਅੰਡਰ ਨੋ ਸਰਕਮਸਟੈਂਸਸ। ਅਸੀਂ ਆਪਣੇ 'ਚ ਲੜ ਸਕਦੇ ਹਾਂ, ਬਟ ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਇੱਕ ਹੋ ਕੇ ਲੜਾਂਗੇ। ਮੈਂ ਇੰਨਾ ਯਕੀਨ ਦਿਵਾਉਣਾ ਚਾਹੁੰਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੈ ਹਿੰਦ।
Bajwa ਨੇ ਸਰਕਾਰ ਨੂੰ ਭਰੋਸਾ ਦਿੱਤਾ ਕਿ ਜੇਕਰ ਉਹ ਪੰਜਾਬ ਦੇ ਹੱਕਾਂ ਲਈ ਲੜਨਗੇ ਤਾਂ ਵਿਰੋਧੀ ਧਿਰ Congress ਵੀ ਸਰਕਾਰ ਦਾ ਸਾਥ ਦੇਵੇਗੀ। ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਨੇ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੌਰਾਨ ਨਾਜਾਇਜ਼ ਕਲੋਨੀਆਂ ਦਾ ਮੁੱਦਾ ਚੁੱਕਿਆ। ਉਨ੍ਹਾਂ ਕਿਹਾ ਕਿ ਇਹਨਾਂ ਨੂੰ ਤਾਂ ਹੀ ਰੋਕਿਆ ਜਾ ਸਕੇਗਾ ਜੇਕਰ ਸਰਕਾਰੀ ਵਿਭਾਗ ਸਮੇਂ ਸਿਰ ਇਹਨਾਂ ਲਈ ਕਾਰਵਾਈ ਕਰਨ। ਸਰਕਾਰੀ ਦਾਅਵਿਆਂ ਦੇ ਬਾਵਜੂਦ ਕੋਲੋਨਾਈਜ਼ਰ ਨੂੰ ਲਾਇਸੈਂਸ ਲੈਣ ਲਈ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਨੇ ਨਾਜਾਇਜ਼ ਕਾਲੋਨੀਆਂ ਦਾ ਮੁੱਦਾ ਚੁੱਕਿਆ। ਉਹਨਾਂ ਕਿਹਾ ਕਿ ਸਰਕਾਰ ਦੇ ਦਾਅਵਿਆਂ ਦੇ ਬਾਵਜੂਦ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਆਲੀ ਨੇ ਕਿਹਾ ਕਿ ਨਾਜਾਇਜ਼ ਕਾਲੋਨੀਆਂ ਤਾਂ ਹੀ ਰੁਕਣਗੀਆਂ ਜੇਕਰ ਕੋਲੋਨਾਈਜ਼ਰਾਂ ਨੂੰ ਲਾਇਸੈਂਸ ਸਮੇਂ ਸਿਰ ਮਿਲ ਸਕੇਗਾ। ਲਾਇਸੈਂਸ ਲਈ ਉਹਨਾਂ ਨੂੰ 1 ਸਾਲ ਤੱਕ ਦਾ ਸਮਾਂ ਲੱਗ ਜਾਂਦਾ ਹੈ। ਉਸ ਤੋਂ ਬਾਅਦ ਰੀਅਲ ਅਸਟੇਟ ਰੈਗੂਲੇਟਰੀ ਅਥਾਰਟੀ ਭਾਵ ਰੇਰਾ ਦੀ ਢਿੱਲ ਕਾਰਨ ਕੰਮ ਸਿਰੇ ਨਹੀਂ ਚੜ੍ਹਦਾ। ਸਰਕਾਰ ਨੂੰ ਇਸ ਪਾਸੇ ਗੌਰ ਕਰਨਾ ਚਾਹੀਦਾ ਹੈ।
ਇਆਲੀ ਸਾਹਿਬ।
ਦੇਖੋ, ਜੇ ਪੰਜਾਬ ਸਰਕਾਰ ਚਾਹੁੰਦੀ ਆ ਕਿ ਪੰਜਾਬ ਦੇ ਵਿੱਚ ਇਲੀਗਲ ਕਲੋਨੀਆਂ ਨਾ ਕੱਟੀਆਂ ਜਾਣ, ਅਪਰੂਵਡ ਕਲੋਨੀਆਂ ਬਣਨ, ਉਹਦੇ ਲਈ ਬਹੁਤ ਦਿੱਕਤਾਂ ਆ ਰਹੀਆਂ ਨੇ ਕੋਲੋਨਾਈਜ਼ਰਸ ਨੂੰ। ਦਫ਼ਤਰਾਂ ਦੇ ਵਿੱਚ ਬੜੇ ਧੱਕੇ ਖਾਣੇ ਪੈਂਦੇ ਨੇ। ਸਾਲ-ਸਾਲ ਤਾਂ ਪਹਿਲਾਂ ਉਹ ਲਾਇਸੈਂਸ ਲੈਣ ਨੂੰ ਲੱਗਦਾ, ਉਸ ਤੋਂ ਬਾਅਦ ਜਦੋਂ ਤੱਕ ਰੇਰਾ ਦਾ ਨੰਬਰ ਨਹੀਂ ਮਿਲ ਜਾਂਦਾ, ਉਦੋਂ ਤੱਕ ਉੱਥੇ ਨਾ ਕੋਈ ਸੇਲ ਹੋ ਸਕਦੀ ਆ, ਨਾ ਰਜਿਸਟਰੀ ਹੋ ਸਕਦੀ ਆ। ਸੋ ਇਹ ਬੜਾ ਸਲੋ ਸਿਸਟਮ ਆ ਰੇਰਾ ਦਾ। ਅਸੀਂ ਆਪ ਇਸ ਚੀਜ਼ ਦੇ ਵਿੱਚੋਂ ਇਹਦਾ ਖਮਿਆਜਾ ਭੁਗਤ ਰਹੇ ਹਾਂ, ਨੁਕਸਾਨ ਹੋ ਰਿਹਾ। ਸੋ ਸਰਕਾਰ ਨੂੰ ਚਾਹੀਦਾ ਵੀ ਜਿਹੜੀ ਜਲਦੀ ਤੋਂ ਜਲਦੀ ਲਾਇਸੈਂਸ, ਜਿਹਦੀਆਂ ਸ਼ਰਤਾਂ ਪੂਰੀਆਂ ਕਰ ਚੁੱਕੇ ਆ, ਸਾਰੇ ਡਾਕੂਮੈਂਟ ਪੂਰੇ ਹੋ ਗਏ ਨੇ, ਤੇ ਉਸ ਤੋਂ ਬਾਅਦ ਰੇਰਾ ਦਾ ਜਿਹੜਾ ਸਿਸਟਮ ਆ ਬਹੁਤ ਸਲੋ ਆ, ਉਸ ਨੂੰ ਵੀ ਸਰਕਾਰ ਫਾਸਟ ਕਰੇ ਤਾਂ ਜੋ ਕੋਲੋਨਾਈਜ਼ਰਸ ਨੂੰ ਸਮੇਂ ਸਿਰ ਰੇਰਾ ਨੰਬਰ ਮਿਲੇ ਅਤੇ ਜਿਹੜੀਆਂ ਅਪਰੂਵਡ ਕਾਲੋਨੀਆਂ ਜਾਂ ਅਪਾਰਟਮੈਂਟਸ ਨੇ, ਸਾਰਾ ਜੋ ਵੀ ਕਮਰਸ਼ੀਅਲ ਚਾਹੇ ਬਣਨਾ ਵਾ, ਤਾਂ ਇਸ ਪਾਸੇ ਨੂੰ ਲੋਕ ਵੱਧ ਤੋਂ ਵੱਧ ਜਿਹੜੇ ਕੋਲੋਨਾਈਜ਼ਰ ਨੇ ਉਹ ਇਸ ਪਾਸੇ ਕੰਮ ਕਰਨ। ਸੋ ਇਹ ਪੰਜਾਬ ਸਰਕਾਰ ਇਸ ਪਾਸੇ ਧਿਆਨ ਦੇਵੇ ਜੀ, ਥੋੜਾ ਸਿਸਟਮ ਨੂੰ, ਕੰਮ ਨੂੰ ਫਾਸਟ ਕੀਤਾ ਜਾਵੇ।
ਇਆਲੀ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਜਿਹੜੇ ਐਲਾਨ ਕੀਤੇ ਗਏ ਸੀ, ਉਹਨਾਂ ਬਾਰੇ ਮੁੜ ਤੋਂ ਗੌਰ ਕੀਤਾ ਜਾਵੇ, ਕਿਉਂਕਿ ਸਰਕਾਰੀ ਦਾਅਵਿਆਂ ਦੇ ਬਾਵਜੂਦ ਲਾਇਸੈਂਸ ਜਾਂ ਮਨਜ਼ੂਰੀ ਲਈ ਹੱਦੋਂ ਵੱਧ ਸਮਾਂ ਲੱਗ ਰਿਹਾ ਹੈ, ਜਿਸ ਕਾਰਨ ਇੱਥੇ ਕੋਈ ਵੀ ਕੋਲੋਨਾਈਜ਼ਰ ਕੁਝ ਹੋਰ ਕਰਨ ਦੀ ਹਿੰਮਤ ਨਹੀਂ ਜੁਟਾ ਪਾ ਰਿਹਾ। ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੇ ਦੂਜੇ ਤੇ ਆਖਰੀ ਦਿਨ ਕਾਂਗਰਸ ਨੇ ਸੂਬਾ ਸਰਕਾਰ ਨੂੰ ਵੱਖ-ਵੱਖ ਮੁੱਦਿਆਂ ਤੇ ਸਵਾਲ ਕੀਤੇ। ਪ੍ਰਗਟ ਸਿੰਘ ਨੇ ਸਦਨ ਵਿੱਚ ਸਵਾਲ ਕਰਦਿਆਂ ਪੁੱਛਿਆ ਕਿ ਸਰਕਾਰ ਦੱਸੇ ਕਿ ਗੈਰ ਕਾਨੂੰਨੀ ਮਾਈਨਿੰਗ ਰੋਕਣ ਲਈ ਹੁਣ ਤੱਕ ਕੀ ਕੀਤਾ ਗਿਆ। ਇਹ ਵੀ ਦੱਸਿਆ ਜਾਵੇ ਕਿ Kejriwal ਨੂੰ ਪੰਜਾਬ ਨੇ ਸਿਕਿਉਰਿਟੀ ਕਿਸ ਆਧਾਰ ਤੇ ਦਿੱਤੀ। ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੇ ਦੂਜੇ ਦਿਨ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਨੇ ਵੱਖ-ਵੱਖ ਮੁੱਦਿਆਂ ਤੇ ਸਰਕਾਰ ਨੂੰ ਘੇਰਿਆ। ਪ੍ਰਗਟ ਸਿੰਘ ਨੇ ਕਿਹਾ ਕਿ ਪੰਜਾਬ ਨੂੰ ਪੁਲਿਸ ਸਟੇਟ ਬਣਾ ਦਿੱਤਾ ਗਿਆ ਹੈ। ਇੱਕ ਕਾਰਪੋਰੇਸ਼ਨ ਉਮੀਦਵਾਰ ਨੂੰ ਸਵੇਰੇ 4 ਵਜੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਗੈਰ ਕਾਨੂੰਨੀ ਮਾਈਨਿੰਗ ਤੇ ਸਰਕਾਰ ਸਿਰਫ ਕਹਿੰਦੀ ਬਹੁਤ ਕੁਝ ਹੈ, ਪਰ ਕਾਰਵਾਈ ਬਿਲਕੁਲ ਵੀ ਨਹੀਂ ਕਰਦੀ।
ਬੜ੍ਹਕਾਂ ਤਾਂ ਬਹੁਤ ਮਾਰੀਆਂ ਜਾਂਦੀਆਂ, ਸੱਚੀ ਗੱਲ ਇਹ ਆ। ਆਪਾਂ ਸਾਰਿਆਂ ਨੇ ਪਤਾ ਕੀਤਾ ਕੀ ਆ? ਆਪਾਂ ਆਪਣੀ ਦਾੜ੍ਹੀ ਨਾ ਪੁਲਿਸ ਦੇ ਹੱਥ ਫੜਾ ਲਈ ਆ। ਇਹ ਗੱਲ ਮੰਨ ਜਾਓ, ਆਪਾਂ ਪੁਲਿਸ ਸਟੇਟ ਬਣਾ ਕੇ ਬਹਿ ਗਏ ਆ ਇਸ ਗੱਲ ਨੂੰ, ਕਿਉਂਕਿ ਡੈਮੋਕ੍ਰੇਸੀ ਇਦਾਂ ਨਹੀਂ ਹੁੰਦੀ ਜਿੱਦਾਂ ਦੀ ਆਪਾਂ ਚਲਾ ਰਹੇ ਆ। ਸਪੀਕਰ ਸਾਹਿਬ, ਮੈਨੂੰ ਬਾਕੀ ਤਾਂ ਪਤਾ ਨਹੀਂ, ਦੁਆਬੇ ਦੇ ਵਿੱਚ ਕਦੀ ਵੀ ਇਹੋ ਜਿਹੀ ਗੱਲ ਨਹੀਂ ਹੋਈ ਸੀ ਵੀ ਇੱਕ ਮੇਰਾ ਕੈਂਡੀਡੇਟ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਤੜਕੇ 4 ਵਜੇ ਪੁਲਿਸ ਚੱਕ ਕੇ ਲੈ ਗਈ। ਆਪਾਂ ਕਿੱਧਰ ਨੂੰ ਤੋਰ ਲਈ ਡੈਮੋਕ੍ਰੇਸੀ ਆਪਾਂ ਇੱਥੇ? ਕਿਉਂਕਿ ਕੱਲ ਸਾਡੇ ਸਾਬਕਾ ਮੰਤਰੀ ਸਾਹਿਬ ਵੀ ਬਾਹਰ ਬਹੁਤ ਬੜ੍ਹਕਾਂ ਮਾਰਦੇ ਸੀ ਮਾਈਨਿੰਗ ਦੇ ਉੱਤੇ, ਕਹਿੰਦੇ ਤੁਹਾਡੇ ਕਈ ਬੰਦੇ ਜਿਹੜੇ ਸਾਡੇ ਆਣ ਕੇ ਮਿੰਨਤਾਂ ਕਰਦੇ ਆ। ਅਸੀਂ ਕਹਿੰਦੇ ਆ ਯਾਰ, ਇਹਨਾਂ ਤੇ ਪਰਚਾ ਕਿਉਂ ਨਾ ਦਰਜ ਕਰੋ? ਤੁਹਾਨੂੰ ਕੋਈ ਰੋਕਦਾ? 3 ਸਾਲ ਹੋ ਗਏ। ਤੁਸੀਂ ਪਹਿਲਾਂ ਪਹਿਲਾਂ ਤੇ ਇਹ ਗੱਲ ਅਮਨ ਜੀ ਜ਼ਰੂਰ ਕਹਿੰਦੇ ਹੁੰਦੇ ਸੀਗੇ ਵੀ ਸਾਨੂੰ ਦੇ ਕੇ ਦੇਖੋ, ਸਾਨੂੰ ਦੇ ਕੇ ਦੇਖੋ। ਹੁਣ ਤਾਂ 3 ਸਾਲ ਹੋ ਗਏ। ਮੈਂ ਤਾਂ ਮਾਈਨਿੰਗ ਲਈ ਮੈਂ ਤਾਂ ਤੁਹਾਡੇ ਚੀਫ ਮਿਨਿਸਟਰ ਸਾਹਿਬ ਨੂੰ ਕਿਹਾ, ਆਜੋ ਇਕੱਠੇ ਹੋ ਕੇ ਚੱਲਦੇ ਆ, ਆਜੋ ਮੈਂ ਤੁਹਾਨੂੰ ਦਿਖਾਉਣਾ।
ਅੱਜ ਆਪਾਂ ਸਾਰੇ ਉੱਥੇ ਖੜੇ ਆ। ਪੁਲਿਸ ਸਟੇਟ ਬਣਾ ਕੇ ਡੈਮੋਕ੍ਰੇਸੀ ਚੱਲਣੀ ਨਹੀਂ ਹੈ। ਇਹ ਤੁਹਾਨੂੰ ਗਲਤਫਹਿਮੀ ਆ, ਇਹ ਪਹਿਲਾਂ ਸਾਡੇ ਵਾਲਿਆਂ ਨੂੰ ਵੀ ਗਲਤਫਹਿਮੀ ਸੀ। ਅੱਜ ਹਾਲਾਤ ਇਹੋ ਜਿਹੇ ਹੋ ਗਏ ਕਿ ਪੁਲਿਸ ਕਿਸੇ ਦੇ ਕੰਟਰੋਲ 'ਚ ਨਹੀਂ ਹੈ, ਤੁਹਾਡੇ ਕੰਟਰੋਲ 'ਚ ਵੀ ਨਹੀਂ ਹੈ। ਅਸਲੀਅਤ ਇਹ ਆ।
ਪ੍ਰਗਟ ਸਿੰਘ ਨੇ ਅਰਵਿੰਦ Kejriwal ਨੂੰ ਸਿਕਿਉਰਿਟੀ ਦੇਣ ਦੇ ਮੁੱਦੇ ਤੇ ਵੀ ਸਵਾਲ ਖੜੇ ਕੀਤੇ। ਉਹਨਾਂ ਕਿਹਾ ਕਿ ਸਰਕਾਰ ਲੋਕਾਂ ਨੂੰ ਦੱਸੇ ਕਿ Kejriwal ਨੇ ਸਿਕਿਉਰਿਟੀ ਲੈਣ ਲਈ ਪੰਜਾਬ ਦੇ ਖਜ਼ਾਨੇ ਵਿੱਚ ਕਿੰਨੇ ਰੁਪਏ ਜਮ੍ਹਾਂ ਕਰਵਾਏ।
ਔਰ ਇੱਕ ਸਪੀਕਰ ਸਾਹਿਬ, ਮੈਂ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਸੀਐਮ ਸਾਹਿਬ ਕਈ ਵਾਰੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦੇ ਆ ਕਿ ਅਸੀਂ ਮਮਤਾ ਬੈਨਰਜੀ ਨੂੰ ਵੀ ਸਿਕਿਉਰਿਟੀ ਦਿੱਤੀ ਸੀ ਤੇ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ ਸੀ। ਅਰਵਿੰਦ Kejriwal ਜੀ ਜਿਹੜੇ ਦਿੱਲੀ ਦੇ ਚੀਫ ਮਿਨਿਸਟਰ ਸੀਗੇ, ਉਹ ਕਿਹਦੀ ਬਣਦੀ ਆ ਸਿਕਿਉਰਿਟੀ ਦੇਣੀ? ਜਿਹੜਾ ਹੋਮ ਡਿਪਾਰਟਮੈਂਟ ਆ ਗਵਰਨਮੈਂਟ ਆਫ ਇੰਡੀਆ ਦਾ। ਆਪਾਂ ਕਿਹੜੇ ਸੰਦਰਭ ਦੇ ਵਿੱਚ ਉਹਨਾਂ ਨੂੰ ਜਿਹੜੀ ਆ ਪੰਜਾਬ ਪੁਲਿਸ ਦੀ ਸਿਕਿਉਰਿਟੀ ਦਿੱਤੀ ਆ ਔਰ ਕਿੰਨੇ ਪੈਸੇ ਆਪਾਂ ਜਮ੍ਹਾਂ ਕਰਵਾਏ ਆ ਆਪਣੇ ਖਜ਼ਾਨੇ ਦੇ ਵਿੱਚ? ਆਪਾਂ ਮਮਤਾ ਬੈਨਰਜੀ ਦੀ ਤੇ ਗੱਲ ਕਰਦੇ ਆ। ਸੋ ਇਸ ਕਰਕੇ ਆਪਾਂ ਇੱਧਰ ਨੂੰ ਨਾ ਤੁਰੀਏ ਯਾਰ।
ਪ੍ਰਗਟ ਸਿੰਘ ਨੇ ਕਿਹਾ ਕਿ ਵੱਡੇ ਫੈਸਲਿਆਂ ਬਾਰੇ ਜਾਣਕਾਰੀ ਸਾਂਝੀ ਕਰਨਾ ਸਰਕਾਰ ਦਾ ਫਰਜ਼ ਬਣਦਾ ਹੈ, ਤਾਂ ਜੋ ਲੋਕਾਂ ਨੂੰ ਪਤਾ ਹੋਵੇ ਕਿ ਸਰਕਾਰ ਕਿਸ ਲਈ ਕੀ ਕੁਝ ਕਰ ਰਹੀ ਹੈ। ਸਿੱਖ ਪਿਓ ਪੁੱਤ ਦੇ ਕਤਲ ਦੇ ਮਾਮਲੇ ਵਿੱਚ ਦੋਸ਼ੀ ਸੱਜਣ ਕੁਮਾਰ ਨੂੰ ਅਦਾਲਤ ਨੇ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ। ਦਿੱਲੀ ਦੀ ਰਾਊਜ਼ ਐਵੇਨਿਊ ਅਦਾਲਤ ਦੀ ਵਿਸ਼ੇਸ਼ ਜੱਜ ਕਾਵੇਰੀ ਬਵੇਜਾ ਨੇ ਸੱਜਣ ਕੁਮਾਰ ਨੂੰ ਦੋਹਾਂ ਮਾਮਲਿਆਂ ਵਿੱਚ ਉਮਰ ਕੈਦ ਦੀ ਸਜ਼ਾ ਦਾ ਐਲਾਨ ਕੀਤਾ। ਅਦਾਲਤ ਨੇ ਦੋਸ਼ੀ ਨੂੰ ਕਰੀਬ 4 ਲੱਖ ਰੁਪਏ ਦਾ ਜੁਰਮਾਨਾ ਵੀ ਕੀਤਾ ਹੈ। ਸਿੱਖ ਨਸਲਕੁਸ਼ੀ ਦੇ ਕਰੀਬ 42 ਸਾਲ ਪੁਰਾਣੇ ਮਾਮਲੇ ਵਿੱਚ ਸਾਬਕਾ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਦਿੱਲੀ ਦੀ ਅਦਾਲਤ ਨੇ ਦੋਹਰੀ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਰਾਊਜ਼ ਐਵੇਨਿਊ ਅਦਾਲਤ ਦੀ ਵਿਸ਼ੇਸ਼ ਜੱਜ ਕਾਵੇਰੀ ਬਵੇਜਾ ਨੇ ਸੱਜਣ ਕੁਮਾਰ ਨੂੰ ਸਜ਼ਾ ਸੁਣਾਈ। ਸੱਜਣ ਕੁਮਾਰ ਨੂੰ 12 ਫਰਵਰੀ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ, ਜਿਸ ਦੀ ਸਜ਼ਾ ਦਾ ਐਲਾਨ ਅੱਜ ਹੋਇਆ ਹੈ। ਹਾਲਾਂਕਿ ਪੀੜਤਾਂ ਨੇ ਸੱਜਣ ਕੁਮਾਰ ਲਈ ਫਾਂਸੀ ਦੀ ਸਜ਼ਾ ਮੰਗੀ ਸੀ। ਮਾਮਲੇ ਤੇ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਐਚ.ਐਸ. ਫੂਲਕਾ ਨੇ ਕਿਹਾ ਕਿ ਅਦਾਲਤ ਨੇ ਸੱਜਣ ਕੁਮਾਰ ਨੂੰ ਦੋ ਮਾਮਲਿਆਂ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਇੱਕ ਕਤਲ ਦਾ ਅਤੇ ਦੂਜਾ ਘਰਾਂ ਨੂੰ ਅੱਗ ਲਗਾਉਣ ਦਾ।
आज कोर्ट ने सज्जन कुमार को डबल लाइफ इम्प्रिजनमेंट की सजा सुनाई है। दो केस, एक तो मर्डर, दो सिखों के मर्डर के केस में वो उसमें फांसी, उम्र कैद की सजा है और दूसरा जो घरों को जलाया इन पीड़ितों के भी और बाकी भी जो घरों को जलाया, घरों को लूटा, 436, उसमें भी ये उम्र कैद की लाइफ इम्प्रिजनमेंट की सजा है। उसके अलावा जो इन्होंने 395 में जो उसमें 10 साल की सजा है और इस तरह और भी कई प्रोविजन में डिफरेंट डिफरेंट सजा है। और मगर ये जो दो लाइफ इम्प्रिजनमेंट की सजा है, ये भी बहुत बहुत बड़ी बात है। और जज साहब ने अपनी जजमेंट में लिखा है कि जो हमने फांसी की मांग की थी और जो सरकार ने भी फांसी की मांग की थी, उसको नहीं दिया गया क्योंकि मिटिगेटिंग सर्कमस्टांसेस हैं। उसकी 80 साल की उम्र है और उसको बहुत बीमारियां लगी हुई हैं और वो जेल से जो रिपोर्ट आई है कि वो अपने आप को हैंडल भी नहीं कर सकता, उसको बाथरूम जाने के लिए भी हेल्प की जरूरत है। और ये कानून है कि अगर 80 साल की उम्र हो और इतनी बीमारी लगी हो तो फांसी की सज़ा नहीं होती, मगर जज साहब ने जो मैक्सिमम होती सज़ा हो सकती थी वो दी है और दोनों सेक्शन में 302 में उम्र कैद दे सकते थे, वो दी है और 436 में उम्र कैद हो सकती थी, दिया, तो दो उम्र कैद की सजा है इसको सुनाई है।
ਉਧਰ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਕਿਹਾ ਕਿ ਅਦਾਲਤ ਦੇ ਫੈਸਲੇ ਨਾਲ ਪੀੜਤਾਂ ਨੂੰ ਇਨਸਾਫ ਮਿਲਿਆ ਹੈ।
जज साहब ने उसको उम्र कैद की सजा सुनाई है। मैं जज साहब का धन्यवाद करता हूं कि उन्होंने सिखों के दर्द को समझा, जो जो जख्म थे 1984 के, उनको समझा और 40 साल, 42 साल बाद ये केस जो कि कई बार बंद कर दिया गया था, उसको खोला गया और इसकी ट्रायल हुआ और उसको सजा हुई।
ਮਾਮਲਾ 1 ਨਵੰਬਰ 1984 ਦਾ ਹੈ, ਜਦੋਂ ਦੰਗਿਆਂ ਦੌਰਾਨ ਦਿੱਲੀ ਦੇ ਸਰਸਵਤੀ ਵਿਹਾਰ ਵਿੱਚ ਜਸਵੰਤ ਸਿੰਘ ਅਤੇ ਉਸ ਦੇ ਪੁੱਤਰ ਤਰੁਣਦੀਪ ਸਿੰਘ ਦਾ ਭੀੜ ਨੇ ਕਤਲ ਕਰ ਦਿੱਤਾ ਸੀ। ਸੱਜਣ ਉਦੋਂ ਬਾਹਰੀ ਦਿੱਲੀ ਤੋਂ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਸੀ। ਇਸ ਮਾਮਲੇ ਵਿੱਚ ਸੱਜਣ ਕੁਮਾਰ ਤੇ ਭੀੜ ਦੀ ਅਗਵਾਈ ਕਰਨ ਦਾ ਦੋਸ਼ ਸਿੱਧ ਹੋਇਆ ਸੀ। ਦਿੱਲੀ ਵਿਧਾਨ ਸਭਾ ਦੇ ਦੂਜੇ ਦਿਨ Kejriwal ਸਰਕਾਰ ਦੀ ਸ਼ਰਾਬ ਨੀਤੀ ਤੇ ਕੈਗ ਦੀ ਰਿਪੋਰਟ ਸਦਨ ਵਿੱਚ ਪੇਸ਼ ਕੀਤੀ ਗਈ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਸਦਨ ਵਿੱਚ ਇਹ ਰਿਪੋਰਟ ਪੇਸ਼ ਕੀਤੀ। ਇਸ ਦੌਰਾਨ ਸਰਕਾਰ ਨੇ ਦਾਅਵਾ ਕੀਤਾ ਕਿ ਇਸ ਨੀਤੀ ਕਾਰਨ ਸੂਬੇ ਨੂੰ 4000 ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਝੱਲਣਾ ਪਿਆ, ਇਸ ਲਈ ਆਪ ਸਰਕਾਰ ਜ਼ਿੰਮੇਵਾਰ ਹੈ। ਦਿੱਲੀ ਵਿਧਾਨ ਸਭਾ ਇਜਲਾਸ ਦੇ ਦੂਜੇ ਦਿਨ ਮੰਗਲਵਾਰ ਨੂੰ ਸ਼ਰਾਬ ਨੀਤੀ ਤੇ ਕੈਗ ਦੀ ਰਿਪੋਰਟ ਸਦਨ ਵਿੱਚ ਪੇਸ਼ ਕੀਤੀ ਗਈ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਸਦਨ ਵਿੱਚ ਇਹ ਰਿਪੋਰਟ ਪੇਸ਼ ਕੀਤੀ। ਐਲਜੀ ਵੀਕੇ ਸਕਸੇਨਾ ਨੇ ਕਿਹਾ ਕਿ ਪਿਛਲੀ ਸਰਕਾਰ ਨੇ ਇਸ ਰਿਪੋਰਟ ਨੂੰ ਰੋਕ ਕੇ ਰੱਖਿਆ ਸੀ, ਇਸ ਨੂੰ ਸਦਨ ਵਿੱਚ ਨਹੀਂ ਰੱਖਿਆ ਗਿਆ। ਉਹਨਾਂ ਸੰਵਿਧਾਨ ਦੀ ਖੁੱਲ੍ਹ ਕੇ ਉਲੰਘਣਾ ਕੀਤੀ। ਇਸ ਰਿਪੋਰਟ ਵਿੱਚ ਕਿਹਾ ਗਿਆ ਕਿ ਨਵੀਂ ਸ਼ਰਾਬ ਨੀਤੀ ਕਾਰਨ ਦਿੱਲੀ ਸਰਕਾਰ ਨੂੰ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਨੀਤੀ ਕਮਜ਼ੋਰ ਸੀ ਅਤੇ ਲਾਇਸੈਂਸਿੰਗ ਪ੍ਰਕਿਰਿਆ ਵਿੱਚ ਖਾਮੀਆਂ ਸੀ। ਮਾਹਰ ਪੈਨਲ ਨੇ ਨੀਤੀ ਵਿੱਚ ਕੁਝ ਬਦਲਾਅ ਸੁਝਾਏ ਸਨ, ਜਿਨ੍ਹਾਂ ਨੂੰ ਤਤਕਾਲੀ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੇ ਨਜ਼ਰਅੰਦਾਜ਼ ਕਰ ਦਿੱਤਾ ਸੀ। ਇਸ ਬਾਰੇ ਦਿੱਲੀ ਸਰਕਾਰ ਦੇ ਮੰਤਰੀਆਂ ਨੇ ਕਿਹਾ ਕਿ ਇਹ ਸਭ ਤੋਂ ਵੱਡਾ ਭ੍ਰਿਸ਼ਟਾਚਾਰ ਸੀ। ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਦਾਅਵਾ ਕੀਤਾ ਕਿ ਇਸ ਨੀਤੀ ਨਾਲ ਸੂਬੇ ਨੂੰ ਕਰੀਬ 4000 ਕਰੋੜ ਦਾ ਨੁਕਸਾਨ ਹੋਇਆ। ਇਸ ਬਾਰੇ ਭਾਜਪਾ ਵਿਧਾਇਕ ਅਰਵਿੰਦਰ ਸਿੰਘ ਲਵਲੀ ਤੇ ਕੈਬਨਿਟ ਮੰਤਰੀ ਆਸ਼ੀਸ਼ ਸੂਦ ਨੇ ਵੀ ਦਿੱਲੀ ਦੀ ਸਾਬਕਾ Kejriwal ਸਰਕਾਰ ਨੂੰ ਨਿਸ਼ਾਨੇ ਤੇ ਲਿਆ।
आज कैग रिपोर्ट जो आई है, इस कैग रिपोर्ट में बहुत सारी बातें अभी आने वाले दिनों में सामने आएंगी, लेकिन मुख्य तौर पर 4004 करोड़ का घोटाला है।
जिसमें जो कैग ने माना है कि 4004 करोड़ रुपए का नुकसान इनके कारण हुआ। अपने दोस्तों को शराब का काम दिया गया और जिनको शराब का काम दिया गया, ऐसे पहले 101 लोग दिल्ली में शराब का काम करते थे, अब केवल 12 लोगों तक उसको सीमित कर दिया गया और उसमें से भी 3 लोगों के पास मेजर तौर पर 3 लोग 71% शराब का काम 3 खिलाड़ियों के पास था, वो तीनों ऐसे थे बाद में जो अरविंद Kejriwal जी के साथ जेल में भी गए। अरविंद Kejriwal जी ने अपने दोस्तों को शराब का काम देने के लिए पॉलिसी को बदला और 5% से 12% तक उनकी कमीशन करी ताकि बाकी अंडर टेबल पैसे ले पाए।
अभी विस्तृत पढ़ाई करके, इस जांच करके लोग बात करेंगे ही, मगर बड़ी हैरानी की बात है, इस रिपोर्ट के 100 नंबर पेज पे, 101 नंबर पेज पे, मतलब क्या खुलासे हैं। मैंने सरसरी तौर पे देखा, 890 करोड़ रुपए लाइसेंस फीस सब जोन से लेनी थी, उसे लेने में असफल रहे। 144 करोड़ रुपए जो हम सुना करते थे कोविड के दौरान जोन में, जोनल लाइसेंस फी में छोड़ दिए गए। ऐसी दिल दहला लेने वाले भ्रष्टाचार की बातें हैं। ये स्टैट्यूटरी बॉडी की रिपोर्ट है, इसको थोड़ा पढ़ने दीजिए।
मैंने ये कहा है कि दुर्भाग्य है कि दिल्ली में दोबारा लोकतंत्र के मूल्यों को दोबारा से पुनर्स्थापित किया जाए और उसको ओपोजिशन पुनर्स्थापित होने में मदद करने की बजाय अपने करप्शन छुड़ाने के लिए वॉकआउट करे। ये मेरे लिए तो मेरी परिकल्पना से बाहर है कि 10 साल से एक पार्टी सरकार में हो और अपने 10 साल के कार्यकाल में वो एक मर्तबा भी जो है कैग की रिपोर्ट जो है टेबल ना करे। आपकी मर्जी थोड़ा है।
ਉਧਰ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਦਿੱਲੀ ਵਿਧਾਨ ਸਭਾ ਦੇ ਇਜਲਾਸ ਵਿੱਚ 2 ਦਿਨਾਂ ਦਾ ਵਾਧਾ ਕੀਤਾ ਗਿਆ ਹੈ। ਦਿੱਲੀ ਵਿਧਾਨ ਸਭਾ ਦਾ ਇਜਲਾਸ ਹੁਣ 28 ਫਰਵਰੀ ਅਤੇ 1 ਮਾਰਚ ਨੂੰ ਵੀ ਚੱਲੇਗਾ। ਦਿੱਲੀ ਵਿਧਾਨ ਸਭਾ ਵਿੱਚ ਉਸ ਸਮੇਂ ਭਾਰੀ ਹੰਗਾਮਾ ਹੋਇਆ ਜਦੋਂ ਸਪੀਕਰ ਦੇ ਕਹਿਣ ਤੇ ਵਿਰੋਧੀ ਧਿਰ ਦੇ 12 ਵਿਧਾਇਕਾਂ ਨੂੰ ਸਪੀਕਰ ਨੇ ਬਾਹਰ ਕੱਢਣ ਦੇ ਹੁਕਮ ਦਿੱਤੇ। ਇਹਨਾਂ ਵਿੱਚ ਵਿਰੋਧੀ ਧਿਰ ਦੀ ਆਗੂ Atishi ਵੀ ਸ਼ਾਮਲ ਸਨ। ਇਹਨਾਂ ਤੇ ਸਦਨ ਦੀ ਕਾਰਵਾਈ ਵਿੱਚ ਰੁਕਾਵਟ ਖੜ੍ਹੀ ਕਰਨ ਦਾ ਦੋਸ਼ ਲਾਇਆ ਗਿਆ। ਉਧਰ Atishi ਨੇ ਕਿਹਾ ਕਿ ਅਸੀਂ ਡਾਕਟਰ ਅੰਬੇਦਕਰ ਦੀ ਤਸਵੀਰ ਹਟਾਉਣ ਬਾਰੇ ਸਰਕਾਰ ਤੋਂ ਸਵਾਲ ਕਰਨਾ ਨਹੀਂ ਹਟਾਂਗੇ। ਦਿੱਲੀ ਵਿਧਾਨ ਸਭਾ ਇਜਲਾਸ ਦੇ ਦੂਜੇ ਦਿਨ ਵੀ ਖਾਸਾ ਹੰਗਾਮਾ ਹੋਇਆ। ਵਿਧਾਨ ਸਭਾ ਵਿੱਚ ਉਪ ਰਾਜਪਾਲ ਵਿਨੈ ਕੁਮਾਰ ਸਕਸੇਨਾ ਦੇ ਭਾਸ਼ਣ ਦੌਰਾਨ ਹੰਗਾਮਾ ਕਰਨ ਦੇ ਦੋਸ਼ ਵਿੱਚ ਵਿਰੋਧੀ ਧਿਰ ਆਮ ਆਦਮੀ ਪਾਰਟੀ ਦੇ ਕਈ ਮੈਂਬਰਾਂ ਨੂੰ ਮੰਗਲਵਾਰ ਨੂੰ ਦਿਨ ਭਰ ਲਈ ਮੁਅੱਤਲ ਕਰ ਦਿੱਤਾ ਗਿਆ। ਮੁਅੱਤਲ ਕੀਤੇ ਗਏ ਮੈਂਬਰਾਂ ਵਿੱਚ ਸਾਬਕਾ ਮੁੱਖ ਮੰਤਰੀ Atishi ਵੀ ਸ਼ਾਮਲ ਸਨ। ਸਪੀਕਰ ਵਿਜੇਂਦਰ ਗੁਪਤਾ ਵੱਲੋਂ ਸਦਨ ਵਿੱਚ ਵਿਵਸਥਾ ਬਣਾਈ ਰੱਖਣ ਲਈ ਵਾਰ-ਵਾਰ ਕੀਤੀਆਂ ਗਈਆਂ ਅਪੀਲਾਂ ਨੂੰ ਨਜ਼ਰਅੰਦਾਜ਼ ਕਰਨ ਤੇ ਮਾਰਸ਼ਲ ਨੂੰ ਇਹਨਾਂ ਮੈਂਬਰਾਂ ਨੂੰ ਸਦਨ ਤੋਂ ਬਾਹਰ ਕੱਢਣ ਦਾ ਹੁਕਮ ਦਿੱਤਾ ਗਿਆ। ਇਸ ਤੋਂ ਬਾਅਦ ਵਿਰੋਧੀ ਧਿਰ ਨੇ ਸਦਨ ਦੇ ਬਾਹਰ ਨਾਅਰੇਬਾਜ਼ੀ ਕੀਤੀ। ਉਧਰ ਵਿਰੋਧੀ ਧਿਰ ਆਪ ਨੇ ਇਲਜ਼ਾਮ ਲਗਾਇਆ ਕਿ ਅਸੀਂ ਵਿਧਾਨ ਸਭਾ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੇ ਨਾਅਰੇ ਲਾਏ ਤਾਂ ਸਾਨੂੰ ਮੁਅੱਤਲ ਕਰ ਦਿੱਤਾ ਗਿਆ, ਪਰ ਜਦੋਂ ਭਾਜਪਾ ਵਿਧਾਇਕਾਂ ਨੇ ਪੀਐਮ ਮੋਦੀ ਦੇ ਨਾਅਰੇ ਲਾਏ ਤਾਂ ਉਹਨਾਂ ਨੂੰ ਕੁਝ ਨਹੀਂ ਕਿਹਾ ਗਿਆ। ਇਸ ਦਾ ਮਤਲਬ ਹੈ ਕਿ ਭਾਜਪਾ ਡਾਕਟਰ ਅੰਬੇਦਕਰ ਤੋਂ ਨਫ਼ਰਤ ਕਰਦੀ ਹੈ।
भारतीय जनता पार्टी ने बाबा साहब भीमराव अंबेडकर की फोटो की जगह नरेंद्र मोदी जी की तस्वीर लगा दी है। मुख्यमंत्री कार्यालय में जहां बाबा साहब भीमराव अंबेडकर की तस्वीर होती थी, अब नरेंद्र मोदी जी की तस्वीर लग गई है। विधानसभा के मुख्यमंत्री कार्यालय में जहां बाबा साहब भीमराव अंबेडकर की तस्वीर होती थी, अब नरेंद्र मोदी जी की तस्वीर लग गई है। दिल्ली सरकार के मंत्रियों के कार्यालय में जहां बाबा साहब भीमराव अंबेडकर की तस्वीर होती थी, वहां पर नरेंद्र मोदी जी की तस्वीर लग गई है। मैं भारतीय जनता पार्टी से ये पूछना चाहती हूं कि आपको लगता है कि नरेंद्र मोदी जी बाबा साहब भीमराव अंबेडकर से बड़े हैं? मैं भारतीय जनता पार्टी से ये पूछना चाहती हूं, आपको इतना अहंकार हो गया है कि आपको लगता है कि नरेंद्र मोदी जी बाबा साहब भीमराव अंबेडकर की जगह ले सकते हैं? इसी के खिलाफ आम आदमी पार्टी ने प्रदर्शन किया और हम सदन से लेके सड़क तक इसके खिलाफ प्रदर्शन करते रहेंगे जब तक बाबा साहब भीमराव अंबेडकर की तस्वीर उनकी जगह पर वापस नहीं लग जाती।
Atishi ਨੇ ਕਿਹਾ ਕਿ ਅਸੀਂ ਦਿੱਲੀ ਦੇ ਲੋਕਾਂ ਨੂੰ ਦੱਸਾਂਗੇ ਕਿ ਭਾਜਪਾ ਨੇ ਹੁਣੇ ਤੋਂ ਲੋਕ ਵਿਰੋਧੀ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ ਨੇ। ਲੋਕਾਂ ਦੇ ਵਾਅਦਿਆਂ ਨੂੰ ਉਹ ਹੁਣੇ ਤੋਂ ਭੁੱਲਣ ਲੱਗੇ ਨੇ। ਖਬਰ ਤਰਨਤਾਰਨ ਤੋਂ ਹੈ, ਜਿੱਥੇ ਪੁਲਿਸ ਨੇ ਤੜਕਸਾਰ ਐਨਕਾਊਂਟਰ ਤੋਂ ਬਾਅਦ ਦੋ ਬਦਮਾਸ਼ਾਂ ਨੂੰ ਕਾਬੂ ਕਰ ਲਿਆ। ਪੁਲਿਸ ਅਨੁਸਾਰ ਦੋਵੇਂ ਵਿਦੇਸ਼ ਵਿੱਚ ਬੈਠੇ ਗੈਂਗਸਟਰ ਪ੍ਰਭਦੀਪ ਸਿੰਘ ਦੇ ਇਸ਼ਾਰੇ ਤੇ ਫਿਰੌਤੀ ਮੰਗ ਰਹੇ ਸਨ। ਇਹਨਾਂ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਅਨੁਸਾਰ ਇਹਨਾਂ ਤੋਂ ਪੁੱਛਗਿੱਛ ਦੌਰਾਨ ਕਈ ਮਾਮਲਿਆਂ ਬਾਰੇ ਅਹਿਮ ਜਾਣਕਾਰੀ ਹਾਸਲ ਹੋਣ ਦੀ ਸੰਭਾਵਨਾ ਹੈ। ਬਦਮਾਸ਼ਾਂ ਗੈਂਗਸਟਰਾਂ ਖਿਲਾਫ ਪੰਜਾਬ ਪੁਲਿਸ ਦਾ ਐਕਸ਼ਨ ਲਗਾਤਾਰ ਜਾਰੀ ਹੈ। ਮੰਗਲਵਾਰ ਨੂੰ ਸਰਹੱਦੀ ਇਲਾਕੇ ਖੇਮਕਰਨ ਵਿੱਚ ਤੜਕਸਾਰ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਦੋ ਬਦਮਾਸ਼ਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਅਨੁਸਾਰ ਇਹ ਦੋਵੇਂ ਵਿਦੇਸ਼ ਵਿੱਚ ਬੈਠੇ ਗੈਂਗਸਟਰ ਪ੍ਰਭਦੀਪ ਸਿੰਘ ਉਰਫ ਪ੍ਰਭ ਦਾਸੂਵਾਲ ਦੇ ਗੁਰਗੇ ਸਨ। ਦੋਵੇਂ ਬਦਮਾਸ਼ ਇਲਾਕੇ ਵਿੱਚ ਕੁਝ ਲੋਕਾਂ ਤੋਂ ਫਿਰੌਤੀ ਮੰਗਦੇ ਆ ਰਹੇ ਸੀ। ਇਸ ਬਾਰੇ ਐਸਪੀ ਅਜੇ ਰਾਜ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਪ੍ਰਕਾਸ਼ ਸਿੰਘ ਅਤੇ ਪ੍ਰਭਦੀਪ ਸਿੰਘ ਵਜੋਂ ਹੋਈ ਹੈ। ਇਹਨਾਂ ਤੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
मानयोग डीजीपी साहब और सीएम साहब ने आदेश दिए हुए हैं कि जो ਮਾੜੇ अनसर हैं उनको ऊपर नत्थ पाई जाए। इसी के सिलसिले में कंटिन्यू चलते हुए तरनतारन डिस्ट्रिक्ट ਵੱਲੋਂ एसएसपी साहब ने बोला है कि सुबह सभी पार्टियां जो ਮਾੜੇ अनसर हैं उनको परेड करने जाओ, उनको देखो क्या एक्टिविटी उनकी आजकल चल रही है। हमारी खेमकरन पुलिस की आज पार्टी जा रही थी इस रोड के ऊपर और इनको एक इन्फॉर्मेशन मिली सीक्रेट भी आगे से एक मोटरसाइकिल आ रहा है, काइंडली उसको चेक किया जाए। जब इन्होंने उसको लाइट का इशारा दिया तो उन्होंने आगे से फायरिंग करनी स्टार्ट कर दी। जब उन्होंने फायर किया तो पुलिस पार्टी ने इमीडिएटली अपनी गाड़ी रोकी और अपने वेपन से एक फायर किया और उनका मोटरसाइकिल बारिश होने की वजह से स्लिप हो गया। जो कच्ची जगह है, स्लिप होने की वजह से दोनों जाने गिर गया। गिरने के बाद उन्होंने फिर फायरिंग कर दी और पुलिस ने जवाबी फायरिंग की तो उनकी टांग में गोली लगी है दो आदमियों के और दो आदमी इंजर्ड हुए हैं इसमें। इनका नाम है जी प्रकाश सिंह और प्रभजीत सिंह। दोनों आदमियों के एक एक शॉट लगा हुआ है और इनके ऊपर पहले भी एक एफआईआर नंबर 9 रजिस्टर्ड हुई थी 14/2/2025। इन्होंने प्रभ दासूवाल है एक हमारे जहाँ पर, उसके कहने पर उसने टारगेट दिया था अफरीदी को। अफरीदी ने आगे इनको हायर किया और दो जगह पर हमारे गोली चलाई हुई है। एक का नाम है जी गुरमीत सिंह, उनकी जैसे पांड्यों का स्टोर है, उनके ऊपर इन्होंने पैसे मांगे थे, उसके ऊपर गोली चले। उसके बाद है प्रवीण कुमार, उसका एचपी का पेट्रोल पंप है, उसके पास से उन्होंने 20 लाख रुपए की डिमांड की थी, अगर आप 20 लाख नहीं दोगे तो हम लोग आपका कंटिन्यू नुकसान करेंगे। ये दोनों वारदातें अभी ਮੁੱਢਲੀ पुछगिछ में इन्होंने मानी है, बाकी इन्वेस्टिगेशन चल रही है जी कंटिन्यू।
सर, ये किस गैंग से रिलेटेड थे, कुछ पता लगा?
ये प्रभ दातूवाल के टच में है जी, डायरेक्ट में।
ये गैंगस्टर है?
गैंगस्टर है जी प्रभ दातूवाल।
फिरौती मांगते थे?
दासूवाल जो है, जो फिरौती मांग रहा है कंटिन्यू जी। आपको मालूम होगा, पिछले दिनों इन्होंने काफ़ी जो पंचायत की इलेक्शन थी, उसमें काफ़ी सरपंचों को भी थ्रेट किया था।
तो इनसे क्या वेपन हुआ बरामद?
32 बोर का एक वेपन रिकवर हुआ है जी, 3 कार्टन्स चले हुए हैं और 2 जिंदा राउंड हमें बरामद हुए हैं।
तो दो खोल।
ਪੁਲਿਸ ਦਾ ਕਹਿਣਾ ਹੈ ਕਿ ਮਾੜੇ ਅਨਸਰਾਂ ਖਿਲਾਫ ਐਕਸ਼ਨ ਅੱਗੇ ਵੀ ਜਾਰੀ ਰਹੇਗਾ, ਇਸ ਵਿੱਚ ਕਿਸੇ ਵੀ ਤਰ੍ਹਾਂ ਦੀ ਰਹਿਤ ਨਹੀਂ ਕੀਤੀ ਜਾਵੇਗੀ। ਇਸ ਬੁਲਟਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।